ਹਾਂ ਭੈਣੋ, ਆਪ ਸਾਰੀਆਂ ਠੀਕ ਹੀ ਹੋਵੋਗੀਆਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਅੰਦਰਲੀ ਜੇਬ। ਅੰਦਰਲੀ ਜੇਬ ਆਪਾਂ ਉੱਪਰੋਂ ਇਹਦਾ ਕੁਝ ਵੀ ਪਤਾ ਨਹੀਂ ਲੱਗਦਾ ਜੇਬ ਕਿੱਥੇ ਹੈ ਕਿੱਥੇ ਨਾ। ਇਹਨੂੰ ਇਸ ਤਰ੍ਹਾਂ ਸਿੱਧਾ ਬੁਣ ਕੇ ਫਿਰ ਆਪਾਂ ਇੰਨਾ ਪੀਸ ਦੇ ਨਾਲ ਸਿਉਵਾਂਗੇ, ਇੰਨਾ ਆਪਾਂ ਇਕੱਲੇ ਮਗਰਲੇ ਪੀਸ ਨਾਲ ਸਿਉਵਾਂਗੇ, ਇੰਨਾ ਆਪਾਂ ਉੱਪਰੋਂ ਸਿਉਂ ਦਾਂਗੇ। ਇਹ ਵਿੱਚੋਂ ਜੇਬ ਤੇ ਇੱਥੋਂ ਇੱਥੇ ਤੱਕ ਸਿਲਾਈ ਲਾਤੀ, ਇੱਥੋਂ ਇੱਥੇ ਤੱਕ ਸਿਲਾਈ ਲਾਤੀ, ਇੱਥੋਂ ਇੱਥੇ ਤੱਕ ਸਿਲਾਈ ਲਾਤੀ, ਇੱਥੋਂ ਇੱਥੇ ਤੱਕ ਸਿਲਾਈ ਲਾਤੀ। ਇਹਦਾ ਆਪਾਂ ਚਾਰ ਚੁਫੇਰਾ ਬੰਦ ਕਰਤਾ ਬਿਲਕੁਲ। ਇਹ ਜੇਬ ਇੱਥੋਂ ਦੀ ਹੱਥ ਪਊਗਾ। ਜਿੱਡਾ ਮਰਜ਼ੀ ਮੋਬਾਈਲ ਪਾਓ, ਰੁਮਾਲ ਪਾਓ, ਕੁਛ ਵੀ ਪਾਓ। ਆਪਾਂ ਨੂੰ ਭੈਣਾਂ ਨੂੰ ਰੁਮਾਲ ਜਾਂ ਮੋਬਾਈਲ ਪਾਉਣ ਦੀ ਜ਼ਿਆਦਾ ਦਿੱਕਤ ਹੁੰਦੀ ਆ। ਆਪਾਂ ਇਸ ਤਰ੍ਹਾਂ ਇਹ ਜੇਬ ਆਪਣੀ ਤਿਆਰ ਹੋ ਗਈ। ਬਾਵਾ ਫੈਮਲੀ ਸੱਤ ਸੌ ਛਿਆਸੀ ਚੈਨਲ ਤੇ ਆਪ ਸਾਰਿਆਂ ਦਾ ਸਵਾਗਤ ਹੈ। ਸਵਾਗਤ ਮੈਂ ਮਗਰੋਂ ਹੀ ਕਹਿੰਦੀ ਹੁੰਦੀ ਹਾਂ, ਮੈਨੂੰ ਘੱਟ ਹੀ ਪਤਾ ਲੱਗਦਾਗਾ ਮੈਂ ਸਵਾਗਤ ਕਦੋਂ ਕਹਾਂ। ਜੇ ਮੇਰੀ ਜੇਬ ਦਾ ਤਰੀਕਾ ਵਧੀਆ ਲੱਗਿਆ ਹੋਵੇ, ਸਾਰੀਆਂ ਭੈਣਾਂ ਲਾਈਕ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ।